ਵੀ ਅਸੀਂ ਕਹਿੰਦੇ ਹਾਂ ਕਿ ਤੁਸੀਂ ਬਾਣੀ ਨੂੰ ਬੋਲ ਬੋਲ ਕੇ, ਰੁਕ ਰੁਕ ਕੇ, ਸਮਝ ਸਮਝ ਕੇ, ਮੁਸਕਰਾ ਮੁਸਕਰਾ ਕੇ ਪੜ੍ਹੋ, ਬਾਰ-ਬਾਰ ਪੜ੍ਹੋ, ਕਿਉਂਕਿ ਬਾਣੀ ਅਸੀਂ ਪੜ੍ਹ ਜਾਂਦੇ ਹਾਂ ਪਰ ਬਾਣੀ ਨੂੰ ਅਸੀਂ ਕਦੀ ਅਰਥਾਂ ਸਮੇਤ ਨਹੀਂ ਵਿਚਾਰਿਆ।
ਜੀ।
ਜਿਹੜਾ ਮੇਨ ਮੋਟਿਵ ਹੈ ਕਿਸਾਨਾਂ ਨੂੰ, ਪਰੇਸ਼ਾਨ ਕਿਸਾਨਾਂ ਨੂੰ ਜਾਂ ਜੇ ਪਿੰਡ ਦੇ ਲੋਕਾਂ ਨੂੰ ਵੀ ਅਸੀਂ ਕਹੀਏ ਕਿ ਕਿਸੇ ਹੋਰ ਥਾਂ ਜਾਣ ਦੀ ਬਜਾਏ ਉਹ ਬਾਣੀ ਦੇ ਨਾਲ ਜੁੜਨ, ਸੁੱਖਾਂ ਦੀ ਮਣੀ Sukhmani Sahib ਦੇ ਨਾਲ ਜੁੜਨ। ਜਿਹੜੇ ਕਿਸਾਨ ਵੀਰ ਇੱਥੇ ਆ ਰਹੇ ਨੇ ਪਿੰਡਾਂ ਤੋਂ ਜਾਂ ਪਰੇਸ਼ਾਨ ਲੋਕ, ਅੱਜ ਕੱਲ੍ਹ ਵੈਸੇ ਹੀ ਸਾਰੇ ਲੋਕ ਬਹੁਤ ਪਰੇਸ਼ਾਨ ਨੇ, ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਜਿਹੜੇ ਕਿਸਾਨ ਨੇ ਉਹਨਾਂ ਨੂੰ ਕਹਿ ਰਹੇ ਕਿ ਖੇਤੀ ਸਹਿ ਤੇ ਸੰਦ ਨਹੀਂ, ਇਸ ਵਾਰ ਤੁਸੀਂ ਕਿਸਾਨ ਮੇਲੇ ਤੋਂ ਸੁੱਖ ਵੀ ਘਰ ਲੈ ਕੇ ਜਾਓ। ਮੈਨੂੰ ਲੱਗਦਾ ਅੱਜ ਕੱਲ੍ਹ ਸਿੰਪਲੀਸਿਟੀ ਦਾ ਨਾ ਲੋਕੀ ਵਿਖਾਵਿਆਂ ਦੇ ਚੱਕਰ 'ਚ ਜ਼ਿਆਦਾ ਆ ਗਏ ਨੇ, ਸਿੰਪਲੀਸਿਟੀ ਜਿਹੜੀ ਹੈ ਉਹ ਖਤਮ ਹੁੰਦੀ ਜਾ ਰਹੀ ਹੈ। ਪਰ ਮੈਨੂੰ ਲੱਗਦਾ ਜਦੋਂ ਅਸੀਂ ਸ਼ੁਰੂਆਤ ਆਪਣੇ ਆਪ ਤੋਂ ਕਰਦੇ ਹਾਂ ਨਾ, ਜਦੋਂ ਅਸੀਂ ਸ਼ੁਰੂਆਤ ਅਸਲ ਸਿੰਪਲੀਸਿਟੀ ਦੀ ਸ਼ੁਰੂਆਤ ਅਸੀਂ ਆਪਣੇ ਆਪ ਤੋਂ ਕਰੀਏ, ਜਦੋਂ ਅਸੀਂ ਆਪ, ਅਸੀਂ ਕਿਸੇ ਨੂੰ ਨਹੀਂ ਕਹਿ ਸਕਦੇ ਕਿ ਤੁਸੀਂ ਸਿੰਪਲ ਰਹੋ, ਸਾਰਿਆਂ ਦਾ ਆਪਣਾ ਆਪਣਾ ਪਹਿਨ ਦਾ ਪਹਿਨਣ ਦਾ ਤਰੀਕਾ ਅਲੱਗ ਹੈ। ਜਿਹੜੀ ਵੀ ਸ਼ੁਰੂਆਤ ਹੈ ਅਸੀਂ ਆਪਣੇ ਆਪ ਤੋਂ ਕਰੀਏ, ਚਾਹੇ ਉਹ ਸਾਦੇ ਰਹਿਣ ਦੀ ਹੈ, ਚਾਹੇ ਉਹ ਬਾਣੀ ਪੜ੍ਹਨ ਦੀ ਹੈ। ਜੇ ਅਸੀਂ ਨਹੀਂ ਬਾਣੀ ਪੜ੍ਹਦੇ, ਬਸ ਅਸੀਂ ਦੂਜਿਆਂ ਨੂੰ ਸਮਝਾਈ ਜਾ ਰਹੇ ਹਾਂ, ਉਹਦਾ ਕੋਈ ਫਾਇਦਾ ਨਹੀਂ ਹੈ। ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਪੰਜਾਹ ਸਾਲ ਦੀ ਉਮਰ ਸੀ ਮੇਰੀ, ਮੇਰੇ ਮਨ 'ਚ ਆਇਆ ਕਿ ਅਸੀਂ ਸਾਰੀ ਉਮਰ ਰਿਸ਼ਤੇਦਾਰੀਆਂ ਨਿਭਾਉਂਦੇ ਰਹਿ ਗਏ ਹਾਂ, ਸਾਰੀ ਉਮਰ ਅਸੀਂ ਰੋਟੀਆਂ ਪੱਕਦੇ ਰਹਿ ਗਏ ਹਾਂ, ਅੱਛਾ ਕੀ ਕੀਤਾ ਅਸੀਂ? ਕੁਛ ਨਹੀਂ ਕੀਤਾ। ਪੰਜਾਹ ਸਾਲ ਲੰਘ ਗਏ ਜ਼ਿੰਦਗੀ ਦੇ, ਕੁਛ ਵੀ ਨਹੀਂ ਕੀਤਾ। ਪਰ ਮੈਂ ਕਹਿੰਦੀ ਜਦੋਂ ਤੁਹਾਡੇ ਅੰਦਰ ਭਾਵਨਾ ਹੁੰਦੀ ਹੈ ਕਿ ਪਾਤਸ਼ਾਹ ਅਸੀਂ ਕੁਛ ਨਹੀਂ ਕੀਤਾ, ਹਾਂ ਬਾਣੀ ਪੜ੍ਹਦੇ ਵੈਸੇ ਸ਼ੁਰੂ ਤੋਂ ਜੁੜੇ ਹੋਏ, ਬਚਪਨ ਤੋਂ ਸਾਡੇ ਮਾਂ-ਬਾਪ ਨੇ ਸਾਨੂੰ ਬਾਣੀ ਦੇ ਨਾਲ ਜੋੜਿਆ ਕਿ ਮੁਸ਼ਕਲਾਂ ਆਉਂਦੀਆਂ ਘੋੜੇ ਤੇ ਸਵਾਰ ਨੇ, ਜਾਂਦੀਆਂ ਪੈਦਲ ਨੇ, ਹੌਸਲਾ ਰੱਖੋ ਜਾਂਦੀਆਂ ਜ਼ਰੂਰ ਨੇ।
ਹਾਂ। ਹੂੰ।
ਭੋਗ ਹੁੰਦੇ ਸੀ ਤੇ ਉਹ ਘਰ ਦੇ ਵਿੱਚ ਹੀ ਜਦੋਂ ਬਸ ਉਹ ਪਾਠ ਦਾ ਭੋਗ ਪੈਂਦਾ ਸੀ ਉੱਥੇ ਹੀ langar ਛਕ ਲੈਂਦੇ ਸੀ। ਹੁਣ ਅੱਜ ਕੱਲ੍ਹ ਗੁਰਦੁਆਰਿਆਂ ਦੇ ਵਿੱਚ ਹੀ ਮਤਲਬ ਭੋਗ ਭੋਗ ਤੇ ਤੁਸੀਂ ਜਾਓ ਤੇ ਉਹ ਵਿਖਾਵੇ ਕਿੰਨੇ ਹੈਗੇ ਨੇ ਭੋਗ।
ਹਾਂ।
ਮੈਂ ਕਹਿੰਦੀ ਹਾਂ ਕਰਜ਼ਾ ਚੁੱਕ ਕੇ ਲੋਕ ਇੱਕ ਦੂਜੇ ਨੂੰ ਵੇਖਾ ਵੇਖੀ ਕਰਜ਼ਾ ਚੁੱਕ ਕੇ ਵੀ ਲੋਕੀ ਪਰੇਸ਼ਾਨੀ ਨਾਲ ਵੀ ਕਰ ਰਹੇ ਨੇ, ਪਰ ਉਹ ਇਹ ਨਹੀਂ ਸਮਝਦੇ ਕਿ ਅਸੀਂ ਕਿਉਂ ਵਿਖਾਵੇ ਕਰਨੇ ਨੇ। ਬੜਾ ਖਰਚਾ ਅਸੀਂ ਐਵੇਂ ਕਰ ਦਿੰਦੇ, ਕਿਉਂ ਨਾ ਅਸੀਂ ਐਜੂਕੇਸ਼ਨ ਤੇ ਲਗਾਈਏ, ਕਿਉਂ ਨਾ ਅਸੀਂ ਗਰੀਬ ਬੱਚਿਆਂ ਦੀ ਮਦਦ ਕਰੀਏ, ਕਿਉਂ ਨਾ ਅਸੀਂ ਗਰੀਬ ਬੱਚਿਆਂ ਨੂੰ ਉੱਤੇ ਲੈ ਕੇ ਆਈਏ, ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਪੜ੍ਹਾਈਏ।
ਹਾਂ।
ਜੋ ਬੱਚੇ ਸਾਨੂੰ ਦੇਖਦੇ ਨੇ, ਬੱਚੇ ਉਹੀ ਕਰਦੇ ਨੇ। ਬੱਚੇ ਸਾਨੂੰ ਅੱਜ ਦੇਖਣਗੇ ਕਿ ਸਾਡੇ ਮਾਂ-ਬਾਪ ਇੰਨੇ ਵਜੇ ਉੱਠਦੇ ਨੇ, ਉਹ ਸਵੇਰੇ ਸਵੇਰੇ ਉੱਠ ਕੇ ਬਾਣੀ ਪੜ੍ਹਦੇ ਨੇ, ਅਸੀਂ ਸਾਡੇ ਘਰ ਬਾਬਾ ਜੀ ਦਾ ਸਰੂਪ ਹੈ, ਅਸੀਂ ਬਾਬਾ ਜੀ ਦਾ ਪ੍ਰਕਾਸ਼ ਕਰਦੇ ਹਾਂ ਸਵੇਰੇ, ਸਾਡੇ ਬੱਚੇ ਵੀ ਉਵੇਂ ਹੀ ਕਰਦੇ ਨੇ।
ਮੈਂ ਆਪਣੇ ਆਪ ਨੂੰ ਬਹੁਤ ਵੱਡੇ ਭਾਗਾਂ ਵਾਲੀ ਸਮਝਦੀ ਹਾਂ ਕਿ ਮੈਂ ਇਸ ਪਾਸੇ ਲੱਗੀ ਹੋਈ ਹਾਂ, ਜੋ ਸਾਨੂੰ ਵਾਹਿਗੁਰੂ ਨੇ ਪੰਥ ਦੀ ਸੇਵਾ ਵਾਸਤੇ ਸਾਨੂੰ ਇਸ ਪਾਸੇ ਲਗਾਇਆ ਹੈ।
Sirlekh ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੀਨੂ ਸ਼ਰਮਾ ਵੱਲੋਂ ਸਵਾਗਤ। ਦੇਖੋ ਜੀ, ਅਸੀਂ ਅੱਜ ਕਿਸਾਨ ਮੇਲੇ ਦੇ ਵਿੱਚ ਪਹੁੰਚੇ ਹਾਂ। ਕਿਸਾਨ ਮੇਲੇ ਦੇ ਵਿੱਚ ਇੱਕ ਅਜਿਹੀ ਸਟਾਲ ਅਸੀਂ ਦੇਖੀ ਹੈ ਕਿ ਰਿਹਾ ਨਹੀਂ ਗਿਆ ਉਹਨਾਂ ਤੋਂ ਪੁੱਛਣਾ ਕਿ ਇਹ ਕੀ ਵੇਚ ਰਹੇ ਨੇ। ਇੱਥੇ ਕੋਈ ਚੀਜ਼ ਨਹੀਂ ਹੈ, ਪਰ ਇਹਨਾਂ ਨੇ ਇੱਥੇ ਲਿਖਿਆ ਹੋਇਆ ਕਿ ਸੁੱਖ ਘਰ ਲੈ ਜਾਓ। ਸੁੱਖ ਕਿਵੇਂ ਘਰ ਲੈ ਜਾਈਏ? ਕਿਉਂਕਿ ਸੁੱਖ ਦੀ ਤਾਂ ਉਡੀਕ ਸਾਰਿਆਂ ਨੂੰ ਹੀ ਹੈ ਔਰ ਹਰ ਕੋਈ ਖੁਸ਼ ਤੇ ਸੁਖੀ ਹੋਣਾ ਚਾਹੁੰਦਾ ਹੈ। ਆਓ ਗੱਲਬਾਤ ਕਰਦੇ ਹਾਂ। ਮੈਡਮ, ਪਹਿਲੇ ਤੁਸੀਂ ਆਪਣਾ ਨਾਂ ਦੱਸੋ।
ਮੇਰਾ ਨਾਮ ਅਮਰਜੀਤ ਕੌਰ ਹੈ ਜੀ।
ਹਾਂਜੀ।
ਤੇ ਸੁੱਖ ਘਰ ਲੈ ਜਾਏ ਅਸੀਂ ਜਿਹੜੇ ਕਿਸਾਨ ਵੀਰ ਇੱਥੇ ਆ ਰਹੇ ਨੇ ਪਿੰਡਾਂ ਤੋਂ ਜਾਂ ਪਰੇਸ਼ਾਨ ਲੋਕ, ਅੱਜਕੱਲ ਵੈਸੇ ਹੀ ਸਾਰੇ ਲੋਕ ਬਹੁਤ ਪਰੇਸ਼ਾਨ ਨੇ, ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਜਿਹੜੇ ਕਿਸਾਨ ਨੇ ਉਹਨਾਂ ਨੂੰ ਕਹਿ ਰਹੇ ਕਿ ਖੇਤੀ ਸਹਿ ਤੇ ਸੰਦ ਨਹੀਂ, ਇਸ ਵਾਰ ਤੁਸੀਂ ਕਿਸਾਨ ਮੇਲੇ ਤੋਂ ਸੁੱਖ ਵੀ ਘਰ ਲੈ ਕੇ ਜਾਓ।
ਹੂੰ
ਵੀ ਸੁੱਖ ਕਿਵੇਂ? ਵੀ ਉਹ ਇੰਨੇ ਪਰੇਸ਼ਾਨ ਨੇ ਵੀ ਅਸੀਂ ਕਹਿੰਦੇ ਹਾਂ ਕਿ ਤੁਸੀਂ ਬਾਣੀ ਨੂੰ ਬੋਲ ਬੋਲ ਕੇ, ਰੁਕ ਰੁਕ ਕੇ, ਸਮਝ ਸਮਝ ਕੇ, ਮੁਸਕਰਾ ਮੁਸਕਰਾ ਕੇ ਪੜੋ, ਬਾਰ-ਬਾਰ ਪੜੋ, ਕਿਉਂਕਿ ਬਾਣੀ ਅਸੀਂ ਪੜ੍ਹ ਜਾਂਦੇ ਹਾਂ ਪਰ ਬਾਣੀ ਨੂੰ ਅਸੀਂ ਕਦੀ ਅਰਥਾਂ ਸਮੇਤ ਨਹੀਂ ਵਿਚਾਰਿਆ।
ਜੀ। ਹੂੰ
ਬਾਣੀ ਹਮੇਸ਼ਾ ਅਸੀਂ ਪ੍ਰੇਮ ਭਿੱਜੀ ਖੋਜੀ ਬਿਰਤੀ ਨਾਲ ਪੜ੍ਹੀਏ। ਜਿਵੇਂ ਤੁਸੀਂ ਸਾਡੇ ਸਾਰੇ ਬੈਨਰਸ ਦੇਖ ਲਿਓ, ਅਸੀਂ ਜਿਹੜੀ ਇਹ ਸੁੱਖ ਘਰ ਲੈ ਜਾਏ ਤਾਂ ਸਾਡਾ ਜਿਹੜਾ ਮੇਨ ਮੋਟਿਵ ਹੈ ਕਿਸਾਨਾਂ ਨੂੰ, ਪਰੇਸ਼ਾਨ ਕਿਸਾਨਾਂ ਨੂੰ ਜਾਂ ਜੇ ਪਿੰਡ ਦੇ ਲੋਕਾਂ ਨੂੰ ਵੀ ਅਸੀਂ ਕਹੀਏ ਕਿ ਕਿਸੇ ਹੋਰ ਥਾਂ ਜਾਣ ਦੀ ਬਜਾਏ ਉਹ ਬਾਣੀ ਦੇ ਨਾਲ ਜੁੜਨ, ਸੁੱਖਾਂ ਦੀ ਮਣੀ ਸੁਖਮਨੀ ਸਾਹਿਬ ਦੇ ਨਾਲ ਜੁੜਨ। ਮੇਨ ਸਾਡਾ ਮਤਲਬ ਹੈ ਅਸੀਂ ਸੁਖਮਨੀ ਸਾਹਿਬ ਦੀ ਜੋ ਸਟੀਕ ਹੈ ਅਸੀਂ ਭੇਟਾ ਰਹਿਤ ਦੇ ਰਹੇ ਹਾਂ ਕਿ ਸੁਖਮਨੀ ਸਾਹਿਬ ਨੂੰ ਅਰਥਾਂ ਸਮੇਤ ਆਪ ਜੀ ਪੜੋ। ਜਦੋਂ ਅਸੀਂ ਬਾਣੀ ਨੂੰ ਅਸੀਂ ਪੜ੍ਹ ਜਾਂਦੇ ਹਾਂ, ਕਦੀ ਅਰਥਾਂ ਸਮੇਤ ਨਹੀਂ ਵਿਚਾਰਿਆ। ਜਦੋਂ ਅਸੀਂ ਬਾਣੀ ਨੂੰ ਅਰਥਾਂ ਸਮੇਤ ਵਿਚਾਰਦੇ ਹਾਂ, ਸਾਨੂੰ ਬਾਣੀ ਦੀ ਸਮਝ ਲੱਗਦੀ ਹੈ ਕਿ ਬਾਣੀ ਸਾਨੂੰ ਕੀ ਸਮਝਾ ਰਹੀ ਹੈ, ਪਾਤਸ਼ਾਹ ਸਾਨੂੰ ਕੀ ਕਹਿਣਾ ਚਾਹ ਰਹੇ ਹੈ, ਪਾਤਸ਼ਾਹ ਸਾਨੂੰ ਕੀ ਸਮਝਾ ਰਹੇ ਹੈ।
ਹੂੰ
ਅਸੀਂ ਐਵੇਂ ਦੂਸਰੇ ਪਾਸੇ ਭਟਕਦੇ ਪਏ ਹਾਂ, ਅਸੀਂ ਕਿਉਂ ਨਾ ਅਸੀਂ ਸੁੱਖਾਂ ਦੀ ਮਣੀ ਸੁਖਮਨੀ ਸਾਹਿਬ ਦੇ ਨਾਲ ਜੁੜੀਏ। ਅਸੀਂ ਇਹ ਸਟੀਕ ਫ੍ਰੀ ਦੇ ਰਹੇ ਹਾਂ ਸਾਰਿਆਂ ਨੂੰ।
ਜੀ, ਹੁਣ ਤੁਸੀਂ ਗੱਲ ਕਰੀ ਕਿ ਹਰੇਕ ਕੋਈ ਦੁਖੀ ਹੈ, ਹਨਾ, ਤੇ ਇੱਥੇ ਕਿਸਾਨ ਮੇਲੇ ਦੇ ਵਿੱਚ ਕਿਸਾਨ ਆ ਰਹੇ ਨੇ ਤੇ ਉਹਨਾਂ ਨੂੰ ਸੁੱਖ ਵੀ ਘਰ ਲੈ ਕੇ ਜਾਣਾ ਚਾਹੀਦਾ। ਤੁਹਾਨੂੰ ਕੀ ਲੱਗਦਾ ਹੈ ਕਿ ਕੀ ਕਾਰਨ ਹੋ ਸਕਦਾ ਹੈ ਕਿ ਕਿਸਾਨਾਂ ਦੇ ਮਨ ਦੇ ਵਿੱਚ ਐਦਾਂ ਤਣਾਅ ਤੇ ਦੁੱਖ ਭਰਿਆ ਹੋਇਆ ਹੈ? ਤੁਹਾਨੂੰ ਕੀ ਕਾਰਨ ਲੱਗ ਸਕਦਾ? ਕਿਉਂਕਿ ਇੱਕ ਜਿਹੜਾ ਪੋਸਟਰ ਹੈ ਨਾ ਕਿ ਸਾਦਾ ਰਹਿਣਾ, ਹੈਨਾ, ਇਹ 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 ਇਹ- ਇਹਦੇ ਬਾਰੇ ਵੀ ਜ਼ਰੂਰ ਦੱਸ ਦਿਓ।
ਜੀ ਜੀ ਅੱਜ ਕੱਲ੍ਹ ਸਾਦਾ ਰਹਿਣਾ, ਮੈਨੂੰ ਲੱਗਦਾ ਹੈ ਅੱਜ ਕੱਲ੍ਹ ਸਿੰਪਲੀਸਿਟੀ ਦਾ ਨਾ ਲੋਕੀ ਵਿਖਾਵਿਆਂ ਦੇ ਚੱਕਰ 'ਚ ਜ਼ਿਆਦਾ ਆ ਗਏ ਨੇ, ਸਿੰਪਲੀਸਿਟੀ ਜਿਹੜੀ ਹੈ ਉਹ ਖਤਮ ਹੁੰਦੀ ਜਾ ਰਹੀ ਹੈ। ਪਰ ਮੈਨੂੰ ਲੱਗਦਾ ਜਦੋਂ ਅਸੀਂ ਸ਼ੁਰੂਆਤ ਆਪਣੇ ਆਪ ਤੋਂ ਕਰਦੇ ਹਾਂ ਨਾ, ਜਦੋਂ ਅਸੀਂ ਸ਼ੁਰੂਆਤ ਅਸਲ ਸਿੰਪਲੀਸਿਟੀ ਦੀ ਸ਼ੁਰੂਆਤ ਅਸੀਂ ਆਪਣੇ ਆਪ ਤੋਂ ਕਰੀਏ, ਜਦੋਂ ਅਸੀਂ ਆਪ, ਅਸੀਂ ਕਿਸੇ ਨੂੰ ਨਹੀਂ ਕਹਿ ਸਕਦੇ ਕਿ ਤੁਸੀਂ ਸਿੰਪਲ ਰਹੋ, ਸਾਰਿਆਂ ਦਾ ਆਪਣਾ ਆਪਣਾ ਪਹਿਨ ਦਾ ਪਹਿਨਣ ਦਾ ਤਰੀਕਾ ਅਲੱਗ ਹੈ, ਸਭ ਦਾ ਬੋਲਣ ਚਾਲਣ ਦਾ ਢੰਗ ਅਲੱਗ ਹੈ, ਪਰ ਅਸੀਂ ਆਪਣੇ ਆਪ ਤੋਂ ਸ਼ੁਰੂਆਤ ਕਰੀਏ।
ਹੂੰ
ਅਸੀਂ ਕਿਸੇ ਨੂੰ ਨਹੀਂ ਕਹਿ ਸਕਦੇ, ਅਸੀਂ ਸ਼ੁਰੂਆਤ ਆਪਣੇ ਆਪ ਤੋਂ ਕਰੀਏ।
ਜੀ।
ਜਿਹੜੀ ਵੀ ਸ਼ੁਰੂਆਤ ਹੈ ਅਸੀਂ ਆਪਣੇ ਆਪ ਤੋਂ ਕਰੀਏ, ਚਾਹੇ ਉਹ ਸਾਦੇ ਰਹਿਣ ਦੀ ਹੈ, ਚਾਹੇ ਉਹ ਬਾਣੀ ਪੜ੍ਹਨ ਦੀ ਹੈ। ਜੇ ਅਸੀਂ ਨਹੀਂ ਬਾਣੀ ਪੜ੍ਹਦੇ, ਬਸ ਅਸੀਂ ਦੂਜਿਆਂ ਨੂੰ ਸਮਝਾਈ ਜਾ ਰਹੇ ਹਾਂ, ਉਹਦਾ ਕੋਈ ਫਾਇਦਾ ਨਹੀਂ ਹੈ। ਪਰ ਜਦੋਂ ਤੱਕ ਅਸੀਂ ਆਪ ਅੰਦਰ ਤੱਕ ਨਹੀਂ ਭਿੱਜੇ ਹੋਏ, ਅਸੀਂ ਆਪ ਸਮਝ ਕੇ ਨਹੀਂ ਕਰ ਰਹੇ ਹਾਂ, ਅਸੀਂ ਕਿਸੇ ਨੂੰ ਕਿਵੇਂ ਕਹਿ ਸਕਦੇ ਹਾਂ? ਮੈਨੂੰ ਲੱਗਦਾ ਅਸੀਂ ਸਵੇਰੇ ਕਲਾਸਿਸ ਲੈਂਦੇ ਹਾਂ ਵਡਿਆਈ ਵਿਚਾਰ, ਅਸੀਂ ਬਾਣੀ ਨੂੰ ਅਰਥਾਂ ਸਮੇਤ ਜਦੋਂ ਦਾ ਵਿਚਾਰ ਕੇ ਪੜ੍ਹਨਾ ਸ਼ੁਰੂ ਕੀਤਾ, ਸਾਨੂੰ ਜ਼ਿੰਦਗੀ ਦੀ ਸਮਝ ਆਈ ਹੈ ਕਿ ਅਸੀਂ ਕਿੱਥੇ ਆ, ਪਾਤਸ਼ਾਹ ਸਾਨੂੰ ਕੀ ਸਮਝਾ ਰਹੇ, ਅਸੀਂ ਕਿੱਥੇ ਖੜੇ ਹਾਂ। ਮੇਨ ਮਕਸਦ ਸਾਡਾ ਕੀ ਹੈ ਇੱਥੇ ਜੀਵਨ 'ਚ? ਸਾਨੂੰ ਜਿਹੜਾ ਜਨਮ ਮਿਲਿਆ, ਸਾਡਾ ਉਹ ਜਨਮ ਮਿਲਿਆ, ਉਹ ਕਾਹਦੇ ਵਾਸਤੇ ਮਿਲਿਆ ਸਾਨੂੰ? ਸਾਡਾ ਮੇਨ ਫੋਕਸ ਕੀ ਹੈ? ਮੇਨ ਫੋਕਸ ਸਾਡਾ ਪਰਮਾਤਮਾ ਹੈ। ਅਸੀਂ ਪਰਮਾਤਮਾ ਹੋਣਾ ਹੈ ਤੇ ਪਰਮਾਤਮਾ ਦੇ ਨਾਲ ਤਾਂ ਹੀ ਹੋ ਜਦੋਂ ਸਾਡੇ ਵਿੱਚ ਅੰਦਰ ਸਾਡੇ ਗੁਣ, ਪਰਮਾਤਮਾ ਦੇ ਗੁਣ ਆਉਣਗੇ।
ਹੂੰ
ਜਦੋਂ ਅਸੀਂ ਬਾਣੀ ਪੜ੍ਹਾਂਗੇ, ਬਾਣੀ ਨੂੰ ਸਮਝ ਸਮਝ ਕੇ ਪੜ੍ਹਾਂਗੇ ਨਾ, ਮੈਨੂੰ ਲੱਗਦਾ ਸਾਡਾ ਜੀਵਨ ਬਦਲੇਗਾ। ਬਦਲਦਾ ਪਿਆ ਹੈ ਸਾਡਾ ਤਾਂ, ਖਾਸ ਕਰਕੇ ਕਾਫੀ ਬਦਲਿਆ। ਚਾਰ ਸਾਲ ਹੋ ਗਏ ਸਾਨੂੰ ਵਡਿਆਈ ਵਿਚਾਰ ਕਰਦਿਆਂ ਨੂੰ ਔਰ ਸਾਡਾ ਜੀਵਨ ਬਦਲਿਆ ਹੈ ਔਰ ਅਸੀਂ ਦੇਖਿਆ ਹੈ, ਕਿਉਂਕਿ ਜਦੋਂ ਅਸੀਂ ਅੱਗੇ ਖੜੇ ਹੁੰਦੇ ਸੀ, ਸਾਡੇ ਕੋਲ ਇੱਕ ਲੇਡੀ ਆਉਂਦੀ ਸੀ, ਚਾਰ ਆ ਕੇ ਖੜੀਆਂ ਹੋ ਜਾਂਦੀਆਂ ਸੀ। ਹਾਂ, ਕਿਸੇ ਦੀ ਗੱਲ, ਕਦੀ ਕਿਸੇ ਦੀ ਗੱਲ, ਕਿਸੇ ਦੀ ਨਿੰਦਾ, ਕਿਸੇ ਦੀ ਚੁਗਲੀ, ਅਸੀਂ ਇਹਨਾਂ ਚੀਜ਼ਾਂ ਤੋਂ ਬਚੇ ਹਾਂ।
ਹਾਂ
ਅੱਛਾ, ਔਰ ਜਦੋਂ ਅਸੀਂ ਕਿਸੇ ਦੀ ਗੱਲ ਕਰਨ ਲੱਗਦੇ ਹਾਂ, ਸਾਡੇ ਅੰਦਰ ਆਪੇ ਪਹਿਲੇ ਪਹਿਲੇ ਵਿਚਾਰ ਆਉਂਦੇ ਨਾ, ਸਾਨੂੰ ਪਾਤਸ਼ਾਹ ਨੇ ਕਿਹਾ ਕਿ ਨਿੰਦਾ ਨਹੀਂ ਕਰਨੀ, ਨਿੰਦਾ ਭਲੀ ਕਿਸੇ ਕੀ ਨਹੀਂ, ਅਸੀਂ ਕਿਸੇ ਦੀ ਨਿੰਦਾ ਨਹੀਂ ਕਰਨੀ।
ਹੂੰ
ਸੋ ਅਸੀਂ ਇਹਨਾਂ ਚੀਜ਼ਾਂ ਤੋਂ ਬਹੁਤ ਬਚੇ ਹਾਂ ਜਦੋਂ ਤੋਂ ਅਸੀਂ ਅਰਥਾਂ ਸਮੇਤ ਵਿਚਾਰਨਾ ਸ਼ੁਰੂ ਕੀਤਾ ਬਾਣੀ।
ਹੂੰ ਤੁਸੀਂ ਦੱਸਿਆ ਕਿ ਚਾਰ ਸਾਲ ਤੋਂ ਇਸ ਲਾਈਨ ਦੇ ਵਿੱਚ ਜੁੜ ਗਏ ਹੋ, ਤੁਹਾਨੂੰ ਲੱਗਦਾ ਕਿ ਸਾਦਾ ਜੀਵਨ ਸੁਖੀ ਜੀਵਨ ਹੁੰਦਾ ਹੈ, ਹਨਾ?
ਬਹੁਤ।
ਉਸ ਤੋਂ ਪਹਿਲਾਂ ਕਿਵੇਂ ਦਾ ਜੀਵਨ ਸੀ ਤੇ ਕਿਵੇਂ ਵਿਚਾਰ ਆਇਆ ਕਿ ਇਸ ਤਰ੍ਹਾਂ ਦੀ ਵਿਰਤੀ ਹੋਣੀ ਚਾਹੀਦੀ ਹੈ ਹਰ ਇਨਸਾਨ ਦੀ?
ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਪੰਜਾਹ ਸਾਲ ਦੀ ਉਮਰ ਸੀ ਮੇਰੀ, ਮੇਰੇ ਮਨ 'ਚ ਆਇਆ ਕਿ ਅਸੀਂ ਸਾਰੀ ਉਮਰ ਰਿਸ਼ਤੇਦਾਰੀਆਂ ਨਿਭਾਉਂਦੇ ਰਹਿ ਗਏ ਹਾਂ, ਸਾਰੀ ਉਮਰ ਅਸੀਂ ਰੋਟੀਆਂ ਪੱਕਦੇ ਰਹਿ ਗਏ ਹਾਂ। ਅੱਛਾ, ਕੀ ਕੀਤਾ ਅਸੀਂ? ਕੁਛ ਨਹੀਂ ਕੀਤਾ। ਪੰਜਾਹ ਸਾਲ ਲੰਘ ਗਏ ਜ਼ਿੰਦਗੀ ਦੇ, ਕੁਛ ਵੀ ਨਹੀਂ ਕੀਤਾ। ਪਰ ਮੈਂ ਕਹਿੰਦੀ ਜਦੋਂ ਤੁਹਾਡੇ ਅੰਦਰ ਭਾਵਨਾ ਹੁੰਦੀ ਹੈ ਕਿ ਪਾਤਸ਼ਾਹ ਅਸੀਂ ਕੁਛ ਨਹੀਂ ਕੀਤਾ, ਹਾਂ ਬਾਣੀ ਪੜ੍ਹਦੇ ਪਏ ਸੀ, ਸ਼ੁਰੂ ਤੋਂ ਜੁੜੇ ਹੋਏ, ਬਚਪਨ ਤੋਂ ਸਾਡੇ ਮਾਂ-ਬਾਪ ਨੇ ਸਾਨੂੰ ਬਾਣੀ ਦੇ ਨਾਲ ਜੋੜਿਆ, ਪਰ ਨਾ ਅਸੀਂ ਇੱਦਾਂ ਕਦੀ ਨਹੀਂ ਸੀ ਪੜ੍ਹੀ ਬਾਣੀ ਵਿਚਾਰ ਕੇ। ਪਰ ਮੈਨੂੰ ਇੱਕ ਦਿਨ ਇੱਦਾਂ ਹੋਇਆ ਕਿ ਸਾਡੇ ਸੁਕ੍ਰਿਤ ਦੇ ਸਰਬਜੀਤ ਸਿੰਘ ਰੇਣੂਕਾ, ਉਹ ਮਾਡਲ ਟਾਊਨ ਹਾਊਸ ਦੇ ਗੁਰਦੁਆਰੇ ਨਾ ਲੈਕਚਰ ਦੇ ਰਹੇ ਸੀ ਕਿ ਮੁਸ਼ਕਲਾਂ ਆਂਦੀਆਂ ਘੋੜੇ ਤੇ ਸਵਾਰ ਨੇ, ਜਾਂਦੀਆਂ ਪੈਦਲ ਨੇ, ਹੌਸਲਾ ਰੱਖੋ ਜਾਂਦੀਆਂ ਜ਼ਰੂਰ ਨੇ।
ਹਾਂ ਹੂੰ
ਉਹ ਇੱਕ ਗੱਲ ਨੇ, ਉਹ ਇੱਕ ਪੰਕਤੀ ਨੇ ਮਤਲਬ ਮੇਰੇ ਜ਼ਿੰਦਗੀ 'ਚ ਐਸਾ ਅਸਰ ਕੀਤਾ ਕਿ ਹੌਲੀ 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 ਉਹਨਾਂ ਦੇ ਉਹ ਕਰਦੇ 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 ਅਸੀਂ ਇੱਥੋਂ ਤੱਕ ਪਹੁੰਚੇ ਕਿ ਲੋਕਡਾਊਨ 'ਚ ਸਾਡੀਆਂ ਕਲਾਸਾਂ ਲੱਗੀਆਂ।
ਹੂੰ
ਅਹ ਵਡਿਆਈ ਵਿਚਾਰਦੀਆਂ, ਬਾਣੀ ਨੂੰ ਅਰਥਾਂ ਸਮੇਤ ਪੜ੍ਹਨ ਦੀਆਂ, ਸ਼ਾਮ ਨੂੰ ਰਹਿਰਾਸ ਸਾਹਿਬ ਦੀਆਂ।
ਹੂੰ
ਮਤਲਬ ਜੋ ਅਸੀਂ ਚਾਰ ਸਾਲਾਂ ਤੋਂ ਕਰ ਰਹੇ ਹਾਂ ਨਾ, ਇਹ ਸਾਡੀ ਜ਼ਿੰਦਗੀ ਜਿਹੜੀ ਚੇਂਜ ਆਈ, ਅਸੀਂ ਦੱਸ ਨਹੀਂ ਸਕਦੇ।
ਹੂੰ
ਕਰਦੇ ਅਸੀਂ ਪਹਿਲੇ ਵੀ ਪਾਠ ਬਹੁਤ ਸੀ, ਪਰ ਕਦੀ ਅਰਥਾਂ ਸਮੇਤ ਨਹੀਂ ਸੀ ਵਿਚਾਰਿਆ ਅਸੀਂ।
ਜੀ। ਹੂੰ ਹੁਣ ਦੇਖੋ, ਤੁਸੀਂ ਕਿਸਾਨ ਮੇਲੇ ਦੇ ਵਿੱਚ ਸਟਾਲ ਲਗਾਈ ਹੈ ਔਰ ਜੋ ਸਾਡੇ ਪਿੱਛੇ ਤੁਸੀਂ ਦੇਖੋਗੇ ਪੋਸਟਰ ਹੈ, ਉਹਦੇ ਵਿੱਚ ਇੱਕ ਕਿਸਾਨ ਖੇਤਾਂ ਦੇ ਵਿੱਚ ਕੰਮ ਕਰ ਰਿਹਾ। ਹੁਣ ਕਿਸਾਨਾਂ ਨੂੰ ਜੋੜਨ ਦਾ ਇੱਕ ਮੋਟਿਵ ਤੁਸੀਂ ਇੱਕ ਟੀਚਾ ਰੱਖ ਲਿਆ।
ਹਾਂਜੀ,
ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਹੈ ਕਿ ਆਪਾਂ ਦਿਖਾਵੇ ਵਾਲੀ ਦੁਨੀਆ ਕਰਕੇ ਕਰਜ਼ਿਆਂ 'ਚ ਵੀ ਫਸ ਜਾਂਦੇ ਆ ਜਾਂ ਸਾਡੇ ਦੁੱਖ ਦੂਰ ਦੁੱਖ ਨਜ਼ਦੀਕ ਆ ਜਾਂਦੇ ਸਾਡੇ?
ਬਿਲਕੁਲ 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 ਬਿਲਕੁਲ। ਮੈਂ ਕਹਿੰਦੀ ਹਾਂ ਵਿਖਾਵੇ ਅੱਜ ਕੱਲ੍ਹ ਵਿਆਹ ਪਹਿਲੇ ਕੋਈ ਦੇਖੋ ਆਮ ਘਰਾਂ 'ਚ ਪਹਿਲੇ ਬਾਹਰ ਟੈਂਟ ਲੱਗ ਕੇ ਵਿਆਹ ਹੋ ਜਾਂਦੇ ਸੀਗੇ, ਹਨਾ?
ਹੂੰ
ਤੇ ਜਦੋਂ ਇਹ ਭੋਗ ਹੁੰਦੇ ਸੀ ਤੇ ਉਹ ਘਰ ਦੇ ਵਿੱਚ ਹੀ ਜਦੋਂ ਬਸ ਉਹ ਪਾਠ ਦਾ ਭੋਗ ਪੈਂਦਾ ਸੀ, ਉੱਥੇ ਹੀ langar ਛਕ ਲੈਂਦੇ ਸੀ। ਹੁਣ ਅੱਜ ਕੱਲ੍ਹ ਗੁਰਦੁਆਰਿਆਂ ਦੇ ਵਿੱਚ ਹੀ ਮਤਲਬ ਭੋਗ ਭੋਗ ਤੇ ਤੁਸੀਂ ਜਾਓ ਤੇ ਉਹ ਵਿਖਾਵੇ ਕਿੰਨੇ ਹੈਗੇ ਨੇ ਭੋਗ।
ਹਾਂ
ਮੈਂ ਕਹਿੰਦੀ ਹਾਂ ਕਰਜ਼ਾ ਚੁੱਕ ਕੇ ਲੋਕ ਇੱਕ ਦੂਜੇ ਨੂੰ ਵੇਖਾ ਵੇਖੀ ਕਰਜ਼ਾ ਚੁੱਕ ਕੇ ਵੀ ਲੋਕੀ ਪਰੇਸ਼ਾਨੀ ਨਾਲ ਵੀ ਕਰ ਰਹੇ ਨੇ, ਪਰ ਉਹ ਇਹ ਨਹੀਂ ਸਮਝਦੇ ਕਿ ਅਸੀਂ ਕਿਉਂ ਵਿਖਾਵੇ ਕਰਨੇ ਨੇ। ਅਸੀਂ ਵਿਖਾਵੇ ਵਾਲੀ ਜ਼ਿੰਦਗੀ ਤੋਂ ਪਰੇ ਹੋਈਏ, ਅਸੀਂ ਵਿਖਾਵਿਆਂ ਤੇ ਨਾ ਜਾਈਏ।
ਹੂੰ ਹਾਂ, ਕਰੋੜਾਂ ਰੁਪਏ ਅਸੀਂ ਵਿਆਹਾਂ ਤੇ ਲਾ ਦਿੰਦੇ ਹਾਂ ਨਾ।
ਬੇਲੋੜਾ ਖਰਚਾ ਅਸੀਂ ਐਵੇਂ ਕਰ ਦਿੰਦੇ ਹਾਂ, ਕਿਉਂ ਨਾ ਅਸੀਂ ਐਜੂਕੇਸ਼ਨ ਤੇ ਲਗਾਈਏ, ਕਿਉਂ ਨਾ ਅਸੀਂ ਗਰੀਬ ਬੱਚਿਆਂ ਦੀ ਮਦਦ ਕਰੀਏ, ਕਿਉਂ ਨਾ ਅਸੀਂ ਗਰੀਬ ਬੱਚਿਆਂ ਨੂੰ ਉੱਤੇ ਲੈ ਕੇ ਆਈਏ, ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਪੜ੍ਹਾਈਏ।
ਹਾਂ
ਮੇਨ ਸਾਡਾ ਮਤਲਬ ਇਹ ਹੈ।
ਹੂੰ ਹਾਂ ਇੱਕ ਮਕਸਦ ਇਹ ਵੀ ਹੈਗਾ ਕਿ ਦੇਖੋ, ਬੱਚੇ ਜਿਹੜੇ ਸ਼ੁਰੂਆਤ ਤੋਂ ਹੀ ਸਿੱਖੀ ਨਾਲ ਜੁੜੇ ਹੁੰਦੇ ਸੀ, gurbani ਦਾ ਸਿਮਰਨ ਕਰਦੇ ਸੀਗੇ, ਹਰ ਚੀਜ਼ ਕਰਦੇ ਸੀ, ਅੱਜ ਕਿਤੇ ਨਾ ਕਿਤੇ ਬੱਚਿਆਂ ਦਾ ਧਿਆਨ ਵੀ ਮੋਬਾਈਲ ਨੇ ਖੋਹ ਲਿਆ, ਜਾਂ ਤੁਸੀਂ ਕਹਿ ਦਿਓ ਕਿ ਮਾਂ-ਬਾਪ ਵੀ ਥੋੜਾ ਧਿਆਨ ਘੱਟ ਦੇਣ ਲੱਗ ਪਏ ਆ।
ਅਸੀਂ
ਉੱਥੇ ਤੁਸੀਂ ਕੀ ਕਹੋਗੇ ਕਿ ਕਿੱਦਾਂ ਦਾ ਸੰਸਕਾਰ ਹੋਣੇ ਚਾਹੀਦੇ ਨੇ ਘਰ 'ਚ?
ਮੈਂ ਕਹਿੰਦੀ ਹਾਂ ਜਦੋਂ ਅਸੀਂ ਆਪ ਬਾਣੀ ਦੇ ਨਾਲ ਜੁੜੇ ਹੁੰਦੇ ਹਾਂ ਨਾ, ਜਦੋਂ ਅਸੀਂ ਘਰ 'ਚ ਆਪ ਬਾਣੀ ਦੇ ਨਾਲ ਜੁੜੇ ਹੁੰਦੇ ਹਾਂ, ਜੋ ਬੱਚੇ ਸਾਨੂੰ ਦੇਖਦੇ ਨੇ, ਬੱਚੇ ਉਹੀ ਕਰਦੇ ਨੇ।
ਹਾਂਜੀ।
ਬੱਚੇ ਸਾਨੂੰ ਅੱਜ ਦੇਖਣਗੇ ਕਿ ਸਾਡੇ ਮਾਂ-ਬਾਪ ਇੰਨੇ ਵਜੇ ਉੱਠਦੇ ਨੇ, ਉਹ ਸਵੇਰੇ ਸਵੇਰੇ ਉੱਠ ਕੇ ਬਾਣੀ ਪੜ੍ਹਦੇ ਨੇ। ਅਸੀਂ ਸਾਡੇ ਘਰ ਬਾਬਾ ਜੀ ਦਾ ਸਰੂਪ ਹੈ, ਅਸੀਂ ਬਾਬਾ ਜੀ ਦਾ ਪ੍ਰਕਾਸ਼ ਕਰਦੇ ਹਾਂ ਸਵੇਰੇ, ਸਾਡੇ ਬੱਚੇ ਵੀ ਉਵੇਂ ਹੀ ਕਰਦੇ ਨੇ। ਮਤਲਬ ਵੇਖਾ ਵੇਖੀ ਹੋ ਰਿਹਾ। ਜੇ ਅਸੀਂ ਬੱਚਿਆਂ ਦੇ ਸਾਹਮਣੇ ਮੋਬਾਈਲ ਲੈ ਕੇ ਹੀ ਬੈਠੇ ਰਹਾਂਗੇ ਤੇ ਫਿਰ ਬੱਚੇ ਵੀ ਉਹੀ ਕਰਨਗੇ।
ਹੂੰ
ਮੇਨ ਇਹ ਹੈ ਕਿ ਅਸੀਂ ਮੋਬਾਈਲ ਦੇ ਨਾਲ ਨਹੀਂ, ਅਸੀਂ ਬਾਣੀ ਦੇ ਨਾਲ ਕਿਤਾਬਾਂ ਲੈ ਕੇ ਪੜ੍ਹੀਏ। ਬਹੁਤ ਸਾਰੀਆਂ ਕਿਤਾਬਾਂ ਨੇ ਜਿਹੜਾ ਸਾਡਾ ਜੀਵਨ ਬਦਲ ਦਿੰਦੀਆਂ ਨੇ। ਬਹੁਤ ਸਾਰੀਆਂ ਬਹੁਤ ਸਾਰੀਆਂ ਕਿਤਾਬਾਂ ਐਸੀਆਂ ਨੇ ਜਿਹੜਾ ਸਾਡਾ ਜੀਵਨ ਬਦਲ ਦਿੰਦੀਆਂ ਨੇ। ਬਹੁਤ ਸਾਰੀ ਬਾਣੀ ਹੈ ਜਿਹੜੀ ਜਦੋਂ ਅਸੀਂ ਅਰਥਾਂ ਸਮੇਤ ਪੜ੍ਹਦੇ ਹਾਂ, ਸਾਡਾ ਜੀਵਨ ਬਦਲ ਦਿੰਦੀ ਹੈ। ਮੈਨੂੰ ਲੱਗਦਾ ਇਹ ਚੀਜ਼ਾਂ ਮਾਇਨੇ ਰੱਖਦੀਆਂ ਨੇ ਕਿ ਅਸੀਂ ਆਪ ਘਰਾਂ ਤੋਂ ਸ਼ੁਰੂਆਤ ਕਰੀਏ।
ਹੂੰ
ਜੋ ਅਸੀਂ ਕਰਾਂਗੇ ਉਹੀ ਸਾਡੇ ਬੱਚੇ ਕਰਨਗੇ। ਜੇ ਅਸੀਂ ਇਹ ਅਸੀਂ ਸਾਡੇ ਜੋ ਸਾਡੇ ਅੰਦਰ ਸੰਸਕਾਰ ਨੇ, ਜੋ ਸਾਡੇ ਅੰਦਰ ਬੱਚੇ ਦੇਖਣਗੇ, ਬੱਚੇ ਉਹੀ ਕਰਨਗੇ।
ਹੂੰ ਲੱਖਾਂ ਲੋਕ gurbani ਪੜ੍ਹਦੇ ਨੇ, ਪਰ gurbani ਪੜ੍ਹਨਾ ਤੇ gurbani ਨੂੰ ਸਮਝਣਾ ਤੇ ਅਮਲ ਕਰਨਾ ਇਹ ਵੱਖੋ ਵੱਖਰੀਆਂ ਗੱਲਾਂ ਨੇ, ਹੈਨਾ?
ਹਾਂਜੀ ਹਾਂਜੀ।
ਕੀ ਕਹੋਗੇ ਕਿ gurbani ਨੂੰ ਪੜ੍ਹ ਕੇ ਛੱਡ ਦੇਣਾ ਚੰਗੀ ਗੱਲ ਹੈ।
Gurbani ਪੜ੍ਹਦੇ ਹਾਂ ਅਸੀਂ, ਬਹੁਤ ਪੜ੍ਹਦੇ ਹਾਂ, ਪੜ੍ਹ ਲੈਂਦੇ ਹਾਂ, ਛੱਡਣਾ ਨਹੀਂ ਹੈ ਬਾਣੀ ਨੂੰ। ਕਹਿੰਦੇ ਆ ਨਾ, ਕਈ ਕਹਿੰਦੇ ਅਸੀਂ Gurbani ਇੰਨੀ ਪੜ੍ਹੀ, ਸਾਡਾ ਕੁਝ ਜੀਵਨ ਬਦਲਿਆ ਤਾਂ ਹੈ ਨਹੀਂ, ਹਨਾ?
ਹਾਂ।
ਪਰ ਗੁਰਬਾ- ਉਹ ਕਿਤੇ ਨਾ ਕਿਤੇ ਤਾਂ ਕਦੀ ਅਸਰ ਕਰੇਗੀ ਬਾਣੀ।
ਹਰ ਚੀਜ਼ ਕਰਦੀ ਹੈ।
ਦੇਖੋ, ਮੈਂ ਕਹਿੰਨੀ ਆ ਮੇਰੀ ਜ਼ਿੰਦਗੀ ਬਦਲੀ ਹੈ ਪੰਜਾਹ ਸਾਲ ਦੀ ਉਮਰ ਤੋਂ ਬਾਅਦ, ਤੇ ਮੈਨੂੰ ਨਹੀਂ ਲੱਗਦਾ ਕਿ ਬਾਣੀ ਪੜ੍ਹਦੇ, ਅਸੀਂ ਸ਼ੁਰੂ ਤੋਂ ਬਚਪਨ ਨਾਲ ਬਾਣੀ ਨਾਲ ਜੁੜੇ ਹੋਏ ਸੀਗੇ। ਜੇ ਕੁਝ ਬਦਲਦਾ ਤੇ ਬਦਲਦਾ ਜ਼ਰੂਰ ਹੈ, ਕਦੀ ਨਾ ਕਦੀ। ਅੱਜ ਨਹੀਂ ਬਦਲੇਗਾ, ਕੱਲ ਜ਼ਰੂਰ ਬਦਲੇਗਾ। ਬਾਣੀ ਵਰਤਦੀ ਹੈ, ਬਾਣੀ ਤਾਂ ਵਰਤਦੀ ਹੈ ਜੀ, ਬਾਣੀ ਪ੍ਰਤੱਖ ਵਰਤਦੀ ਹੈ।
ਹੂੰ ਹੂੰ ਥੋੜਾ ਬਦਲਾਅ ਆਪਣੇ ਬਾਰੇ ਵੀ ਦੱਸ ਦਿਓ ਤਾਂ ਕਿ ਪਤਾ ਲੱਗੇ ਕਿ ਅਹ, ਕਿਸ ਤਰ੍ਹਾਂ ਦਾ ਬ- ਜ਼ਿਆਦਾ ਖਾਸ ਮਹਿਸੂਸ ਕਰ ਰਹੇ ਹੋ ਤੁਸੀਂ।
ਮੈਂ ਆਪਣੇ ਆਪ ਨੂੰ ਬਹੁਤ ਵੱਡੇ ਭਾਗਾਂ ਵਾਲੀ ਸਮਝਦੀ ਹਾਂ ਕਿ ਮੈਂ ਇਸ ਪਾਸੇ ਲੱਗੀ ਹੋਈ ਹਾਂ, ਜੋ ਸਾਨੂੰ ਵਾਹਿਗੁਰੂ ਨੇ ਪੰਥ ਦੀ ਸੇਵਾ ਵਾਸਤੇ ਸਾਨੂੰ ਇਸ ਪਾਸੇ ਲਗਾਇਆ ਹੈ, ਜੋ ਅਸੀਂ ਪੰਥ ਦੀ ਸੇਵਾ ਕਰ ਰਹੇ ਹਾਂ ਕਿਸੇ ਸਵਾਰਥ ਤੋਂ ਬਿਨਾਂ। ਮੈਨੂੰ ਲੱਗਦਾ ਇਹ ਸਭ ਤੋਂ ਉੱਚੀ ਭਾਵਨਾ ਹੈ। ਔਰ ਇਹ ਵਾ- ਵਾਹਿਗੁਰੂ ਜੀ ਆਪ, ਮੈਨੂੰ ਲੱਗਦਾ ਹੈ, ਜਦੋਂ ਤੁਸੀਂ ਤੁਹਾਡੇ ਮਨ ਦੀ ਭਾਵਨਾ ਨੇਕ ਹੁੰਦੀ ਹੈ ਨਾ, ਵਾਹਿਗੁਰੂ ਤੁਹਾਨੂੰ ਆਪ ਆ- ਚੰਗੇ ਪਾਸੇ ਹੀ ਲੈ ਕੇ ਜਾਂਦਾ, ਤੁਹਾਨੂੰ ਫਿਰ ਸੰਗਤ ਵੀ ਉਹੋ ਜਿਹੀ ਦਿੰਦਾ ਹੈ।
ਹਾਂ।
ਸਾਰੀ ਸੰਗਤ, ਜੇ ਤੁਹਾਡੇ ਮਨ ਦੇ ਵਿਚਾਰ ਇਦਾਂ ਦੇ ਹੋਣਗੇ ਨਾ, ਨਿੰਦਾ ਚੁਗਲੀ ਜਾਂ ਭੈੜੀਆਂ ਗੱਲਾਂ ਕਰਨ ਵਾਲੇ, ਆਪੇ ਤੁਹਾਨੂੰ ਵਾਹਿਗੁਰੂ ਸੰਗਤ ਵੀ ਉਦਾਂ ਦੀ ਅੱਗੋਂ ਦਿੰਦੇ ਨੇ। ਪਰ ਮੈਨੂੰ ਲੱਗਦਾ ਜਦੋਂ ਸਾਡੇ ਮਨ ਦੀ ਭਾਵਨਾ ਸੱਚੀ ਸੁੱਚੀ ਹੁੰਦੀ ਹੈ, ਸਾਨੂੰ ਪਾਤਸ਼ਾਹ ਆਪੇ ਹੀ ਚੰਗੇ ਪਾਸੇ ਲੈ ਕੇ ਜਾਂਦੇ, ਉਹ ਆਪ ਲੈ ਕੇ ਜਾਂਦੇ, ਉਹ ਆਪ ਸਾਰਿਆਂ ਦੇ ਵਿੱਚ ਵਰਤ ਰਹੇ ਨੇ। ਤੇ ਫਿਰ ਜੋ ਸਾਡੇ ਮਨ ਦੀ ਭਾਵਨਾ, ਸਾਡੇ ਅੰਦਰ ਜੋ ਚੱਲ ਰਿਹਾ, ਪਾਤਸ਼ਾਹ ਸੋਚਦੇ ਹੀ ਹੈ ਨਾ, ਨਹੀਂ ਇਹਨੂੰ ਕਿਸੇ ਪਾਸੇ ਅੱਛੇ ਪਾਸੇ ਹੀ ਲਾਣਾ ਹੈ, ਅੱਛੇ ਪਾਸੇ ਲੈ ਕੇ
ਲੋਕੀ ਸੁੱਖਾਂ ਦੀ ਭਾਲ ਕਰਦੇ ਨੇ ਔਰ ਤੁਸੀਂ ਸੁੱਖ ਵੰਡ ਰਹੇ ਹੋ। ਬਹੁਤ ਬਹੁਤ ਸ਼ੁਭਕਾਮਨਾਵਾਂ, ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ। ਬਹੁਤ ਬਹੁਤ ਸ਼ੁਕਰੀਆ, ਤੁਸੀਂ sirlekh ਨੂੰ ਸਮਾਂ ਦਿੱਤਾ।
ਧੰਨਵਾਦ ਜੀ, ਧੰਨਵਾਦ ਜੀ।
ਅੱਜ ਜਿਸ ਸਟਾਲ ਤੇ ਅਸੀਂ ਪਹੁੰਚੇ ਸੀ, ਅ, ਅਮਰਜੀਤ ਕੌਰ ਸਾਡੇ ਨੂੰ ਮਿਲੇ, ਸੁੱਖ ਵੰਡ ਰਹੇ ਨੇ ਔਰ ਮੈਨੂੰ ਲੱਗਦਾ ਹੈ ਕਿ ਜੋ ਉਹਨਾਂ ਨੇ ਗੱਲਾਂ ਕਹੀਆਂ ਵਾਕਈ ਅ, ਅਮਲ ਕਰਨ ਵਾਲੀਆਂ ਨੇ। ਸਾਦਾ ਜੀਵਨ ਜੀਣਾ ਚਾਹੀਦਾ, ਸਾਦਾ ਜੀਵਨ ਜੀਓਗੇ ਤਾਂ ਜ਼ਿੰਦਗੀ ਅਪਾਰ ਹੋ ਜਾਏਗੀ। ਬਹੁਤ ਬਹੁਤ ਚੰਗਾ ਲੱਗਿਆ ਸਾਨੂੰ ਇਹਨਾਂ ਦੇ ਨਾਲ ਮਿਲ ਕੇ। ਇਦਾਂ ਦੀਆਂ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਹੋਰ ਵੀ ਰੂਬਰੂ ਕਰਵਾਉਂਦੇ ਆ। ਚਲੋ ਚਲੀਏ।